ਆ ਮਿੰਟੂ ਜੀ, ਫਗਵਾੜੇ ਵਾਲੇ ਸਾਈਬਰ ਫਰਾਡ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ। ਉੱਥੇ ਕਹਿੰਦੇ ਵੀ ਉਨਤਾਲੀ ਦੇ ਕਰੀਬ ਬੰਦੇ ਗ੍ਰਿਫਤਾਰ ਕਰ ਲਏ ਆ ਤੇ ਕਰੋੜਾਂ ਰੁਪਈਆ ਲੱਭਿਆ, ਜਿਹਦੇ ਵਿੱਚ ਲੈਪਟਾਪ ਨੇ, ਸਤਾਹਠ ਫੋਨ ਹੈ ਤੇ ਇਹ ਇੰਨੇ ਸਾਰੇ ਨਾਮ ਵਿੱਚ ਆ ਗਏ ਨੇ, ਪਰ ਉਹਦੇ ਵਿੱਚੋਂ ਅਜੇ ਕੋਈ ਗੱਲ ਕਿੱਥੋਂ ਤੱਕ ਪਹੁੰਚ ਗਈ ਹੈ, ਕਨੈਕਸ਼ਨ ਕਿੱਥੇ ਕਿੱਥੇ ਜੁੜਦੇ ਨਜ਼ਰ ਆਉਂਦੇ ਨੇ?
ਦੇਖੋ, ਸਾਡੇ ਵਾਲੇ ਜਾ ਕੇ ਉੱਥੋਂ ਦਿੱਲੀਓਂ ਲੱਭਦੇ ਫਿਰਦੇ ਆ ਸਾਈਬਰ ਫਰਾਡ ਵਾਲਿਆਂ ਨੂੰ, ਤੇ ਲੁਧਿਆਣੇ ਦੇ ਨਾਲ ਫਗਵਾੜਾ, ਤੇ ਫਗਵਾੜੇ ਦੇ ਵਿੱਚ ਹੋਟਲ ਦੇ ਵਿੱਚ ਇਹ ਕੰਮ ਚੱਲੀ ਜਾਂਦਾ ਸੀ।
ਹੂੰ ਜੀ। ਹੂੰ ਦੇਖੋ ਨੇੜੇ ਵਾਲੇ ਹੈ।
ਵੇਖੋ ਵੇਖੋ ਵੇਖੋ, ਤੇ ਗੱਲ ਇਹ ਆ ਕਿ ਹੁਣ ਇਹਦੇ ਵਿੱਚ ਜੋ ਤਾਰ ਜੁੜਦੀ, ਇੱਕ ਤੇ ਇਹਦਾ ਜਿਹੜਾ ਮੁੱਖ ਸਰਗਨਾ ਸੀ ਸੈਮ ਹੈ ਸ਼ਾਇਦ ਕੋਲਕਾਤੇ ਤੋਂ, ਉਹ ਫਰਾਰ ਹੀ ਹੈ ਸਰ।
ਹੂੰ ਹੂੰ ਜੀ।
ਤੁਸੀਂ ਹਿਸਾਬ ਲਾ ਲਓ ਕਿ ਵੀਹ ਹਜ਼ਾਰ ਡਾਲਰ ਰੋਜ਼ਾਨਾ ਦਾ ਕੁੱਟਦੇ ਸਨ, ਵੀਹ ਹਜ਼ਾਰ ਡਾਲਰ।
ਹੂੰ
ਫੇਰ ਕੀ ਕਰਦੇ ਸਨ ਕਿ ਉਹਦੇ ਮਤਲਬ ਕਿ ਕ੍ਰਿਪਟੋ ਕਰੰਸੀ ਚੋਂ ਵਾਊਚਰ ਇਤਿਆਦਿ ਖਰੀਦ ਕੇ ਪੈਸਾ ਇਦਾਂ ਗੋਲ ਕਰ ਲੈਂਦੇ ਸੀਗੇ।
ਜੀ।
ਵੀਹ ਹਜ਼ਾਰ ਡਾਲਰ ਹੁਣ ਇਕੁਅਲ ਕਰ ਲਓ ਤੁਸੀਂ ਵੀ ਦਿਨ ਚੋਂ ਕਿੰਨੇ ਕੁ ਪੈਸੇ ਬਣਦੇ ਆ।
ਹੂੰ
ਮਤਲਬ ਕਿ ਕਾਲ ਸੈਂਟਰ ਦੇ ਵਿੱਚ ਕੀ ਹੈ, ਤੁਹਾਡੇ ਲੈਪਟਾਪ ਹੈ, ਤੁਹਾਡੇ ਕੁਝ ਬੰਦੇ ਆ ਕੰਮ ਕਰਦੇ, ਤੀਹ ਕਿ ਪੈਂਤੀ ਜਿੰਨੇ ਵੀ ਤੁਸੀਂ ਦੱਸਿਆ, ਪੰਜਾਹ ਲਾ ਲਓ, ਤਾਂ ਉਹ ਬੰਦੇ ਪੰਜਾਹ ਲਾ ਲਓ, ਬਾਕੀ ਤੇ ਤਨਖਾਹ ਤੇ ਹੋਣੇ ਆ ਨਾ ਲੈਪਟਾਪ ਚਲਾਉਣ ਵਾਸਤੇ।
ਹੂੰ ਹੂੰ ਜੀ। ਹਾਂਜੀ ਹਾਂਜੀ, ਸਾਰੇ ਹਿੱਸਾ ਨਹੀਂ ਹੋਣੇ ਉਹ ਤੇ।
ਲੁਧਿਆਣੇ 'ਚ ਮਨਦੀਪ ਸਿੰਘ ਸਿੱਧੂ ਨੇ ਇਸ ਤਰ੍ਹਾਂ ਦਾ ਇੱਕ ਬਹੁਤ ਵੱਡਾ ਤਾਮਝਾਮ ਫੜਿਆ ਸੀਗਾ।
ਹੂੰ
ਉਹਦੇ ਵਿੱਚ ਵਿਚਾਰੇ ਕੁਝ ਤੇ ਜਿਹੜੇ ਗ੍ਰੈਜੂਏਟ ਬੱਚੇ ਸੀਗੇ, ਉਹ ਸ਼ਾਇਦ ਕੁਝ ਕੁ ਹਜ਼ਾਰ ਤੇ ਕੰਮ ਕਰ ਰਹੇ ਸੀ।
ਜੀ, ਨੌਕਰੀ ਕਰਦੇ ਸੀ। ਹੂੰ
ਤਾਂ ਭੁੱਖੇ ਢਿੱਡ ਬਹੁਤ ਕੁਝ ਕਰਵਾ ਦਿੰਦੇ ਨੇ ਸਰ।
ਜੀ।
ਜੇ ਜਿਸਮਾਂ ਦਾ ਧੰਦਾ ਕਰਵਾ ਦਿੰਦੇ ਆ ਤਾਂ ਫਿਰ ਸਾਈਬਰ ਫਰਾਡ ਬਹੁਤ ਛੋਟੀਆਂ ਚੀਜ਼ਾਂ ਨੇ।
ਹੂੰ
ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਐਡਾ ਵੱਡਾ ਕੰਮ ਚੱਲੀ ਜਾਂਦਾ ਸੀਗਾ। ਇੱਕ ਅਖਬਾਰ ਨੇ ਦਾਅਵਾ ਕੀਤਾ ਹੈ ਕਿ ਇਹਦਾ ਇੱਕ ਹਿੱਸਾ, ਮਤਲਬ ਵਿੱਚੋਂ ਗੰਦ ਦੀ ਬੁਰਕੀ ਦਾ ਇੱਕ ਹਿੱਸਾ ਇੱਕ ਪੁਲਿਸ ਅਧਿਕਾਰੀ ਜਾਂ ਕੁਝ ਪੁਲਿਸ ਅਧਿਕਾਰੀ ਵੀ ਹੋ ਸਕਦੇ ਆ, ਤੇ ਇੱਕ ਭਾਜਪਾ ਦਾ ਨੇਤਾ ਹੈ, ਉਹਨੂੰ ਵੀ ਜਾਂਦਾ ਹੈ।
ਜੀ। ਹੂੰ ਹੂੰ ਦੇਖੋ ਹਾਂ, ਵੱਡੇ ਕੰਮ।
ਭਾਜਪਾ ਵਾਲੇ ਵੇਖੋ ਬੜੇ ਸਾਫ਼ ਸੁਥਰੇ ਬਣਦੇ ਆ ਨਾ, ਉਹ ਕਹਿੰਦੇ ਆ ਕਿ ਦੇਸ਼ ਦੇ ਵਿੱਚ ਬਈ ਇਮਾਨਦਾਰ ਅਸੀਂ ਆ, ਰਾਸ਼ਟਰਵਾਦੀ ਸਾਡੇ ਤੋਂ ਨਿੱਗਰ ਨਹੀਂ ਹੈਗਾ ਕੋਈ,
ਹੂੰ ਜੀ। ਹੂੰ
ਤੇ ਚਾਲ ਚਿਹਰਾ ਚਰਿੱਤਰ ਸਾਡੇ ਤੱਕ ਨੇੜੇ ਹੀ ਨਹੀਂ ਢੁਕਦਾ।
ਜੀ ਜੀ।
ਇਹ ਹੁਣ ਭਾਰਤੀ ਜਨਤਾ ਪਾਰਟੀ ਵਾਲੇ ਬੰਦੇ ਦਾ ਨਾਮ ਆ ਰਿਹਾ ਕਿ ਅਖਬਾਰ ਨੇ ਦਾਅਵਾ ਕੀਤਾ, ਜੇ ਲਿਖਿਆ ਹੁੰਦਾ ਨਾਂ ਤੇ ਆਪਾਂ ਨਾਮ ਵੀ ਬੋਲ ਦਿੰਦੇ। ਤਾਂ ਇਸ ਤੋਂ ਪਹਿਲਾਂ ਜੋ ਉਹ ਚੱਲ ਰਿਹਾ ਸੀ ਦੁਬਈ ਜਾਰਜੀਆ ਤੋਂ
ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਸੱਟੇਬਾਜ਼ੀ ਵਾਲਾ ਕਾਂਡ, ਉੱਥੇ ਵੀ ਨਾਂ ਆ ਰਿਹਾ।
ਜੀ ਜੀ। ਹੂੰ
ਪਰ ਸਾਡੀ ਸਰਕਾਰ ਕਮਾਲ ਦੀ ਆ, ਉਹਦਾ ਇੰਨਾ ਵੱਡਾ ਜੇਰਾ ਹੈ, ਉਹ ਹਰ ਚੀਜ਼ ਨੂੰ ਜਰ ਜਾਂਦੀ ਹੈ।
ਜੀ।
ਕਈ ਦੁਖੀ ਆਤਮਾ ਕਹਿੰਦੇ ਯਾਰ ਮੈਂ ਤਾਂ ਜੇਰਾ ਹੀ ਵੱਡਾ ਕਰ ਲਿਆ, ਕੋਈ ਕੁਝ ਵੀ ਕਹੀ ਜਾਵੇ ਘਰ ਦਾ ਜੀ, ਕੀ ਕਰੀਏ।
ਹੂੰ। ਜੀ ਜੀ।
ਕਈ ਵਾਰ ਦੁਖੀ ਮਾਂ ਪੁੱਤ ਵੀ ਹੁੰਦੇ ਆ ਨਾ ਆਪਸ ਦੇ ਵਿੱਚ, ਤੇ ਉਹ ਕਹਿੰਦੇ ਫਲਾਣੇ ਤੋਂ ਯਾਰ ਅਸੀਂ ਤਾਂ ਵੱਡਾ ਜੇਰਾ ਕੀਤਾ, ਕਰੀ ਜਾਵੇ।
ਹੂੰ ਬੰਦਾ ਸਬਰ ਕਰ ਲੈਂਦਾ ਕਿਤੇ ਨਾ ਕਿਤੇ।
ਇਹਨਾਂ ਨੇ ਸਬਰ ਹੀ ਕਰ ਲਿਆ।
ਹੂੰ।
ਕਿਸੇ ਨੇਤਾ ਦਾ ਨਾਂ ਆਵੇ, ਕਿਸੇ ਮਤਲਬ ਬਈ ਆਈਪੀਐਸ ਦਾ ਨਾਂ ਆ ਰਿਹਾ, ਨਾ ਤਾਂ ਇਹ ਡਿਨਾਇਲ 'ਚ ਜਾਂਦੇ ਨੇ, ਨਾ ਇਹ ਪ੍ਰਵਾਨ ਕਰਦੇ ਨੇ, ਨਾ ਇਹ ਪਰਵਾਨਾ ਭੇਜਦੇ ਨੇ।
ਜੀ ਜੀ। ਹੂੰ। ਜੀ।
ਬਈ ਖੈਰੇ ਦੇ ਮਾਮਲੇ 'ਚ ਤਾਂ ਤੁਸੀਂ ਕਹਿੰਦੇ ਹੋ ਕਿ ਸਾਡੇ ਕਾਗਜ਼ ਬੋਲਦੇ ਆ, ਇਹਨਾਂ ਵਾਰੀ ਵੀ ਕਾਗਜ਼ ਬਣਾ ਬਣੂ ਲਓ ਭਾਰਤੀ ਜਨਤਾ ਪਾਰਟੀ ਵਾਰੀ ਨਾ ਆ ਰਹੇ ਸਰ, ਆਈਪੀਐਸ ਅਫਸਰਾਂ ਦੇ ਨਾਂ ਆ ਰਹੇ ਆ, ਤਿੰਨ ਚਾਰ ਨਾਂ ਦੇ ਤੇ ਖੂਬ ਚਰਚੇ ਹੋ ਰਹੇ ਆ ਕਿ ਬਈ ਇਹ ਸਾਰਾ ਸਮਾਨ ਲੈਂਦੇ ਸਨ ਅਯਾਸ਼ੀ ਦਾ, ਰੰਗੀਨੀਅਤ ਦਾ।
ਹੂੰ। ਜੀ ਜੀ। ਹੂੰ। ਜੀ। ਹੂੰ ਹੂੰ।
ਤਾਂ ਬਈ ਪਤਾ ਨਹੀਂ ਕਿਉਂ ਜੇਰਾ ਐਡਾ ਵੱਡਾ ਕਰ ਲਿਆ। ਜਦੋਂ ਇਹਨਾਂ ਨੇ ਕਿਵੇਂ ਪੱਥਰ ਬਣਾ ਲਵਾਂ ਜੇਰਾ ਨਾ, ਸਾਰੇ ਦੁੱਖ ਭੁੱਲ ਜਾਣਗੇ, ਨਹੀਂ ਉਹ ਭੁੱਲਣਾ ਵਿਛੋੜਾ ਮੈਨੂੰ ਤੇਰਾ, ਇਹ ਪੱਥਰ ਐਂ ਹੀ ਜੇਰਾ ਬਣਾ ਲੈਂਦਾ।
ਹੂੰ। ਹੂੰ।
ਮੁਹੰਮਦ ਸਦੀਕ ਨੂੰ ਕਿਵੇਂ ਦੱਸੀਏ ਵੀ ਐਂ ਬਣ ਜਾਂਦਾ ਜੀ ਪੱਥਰ ਜੇਰਾ ਜੀ।
ਹੂੰ ਐ ਬਣ ਜਾਂਦਾ ਹੈ ਜੀ। ਸਦੀਕ ਸਾਹਿਬ ਵੈਸੇ ਹੁਣ ਤੇ ਸਮਝ ਸਕਦੇ ਸ਼ਾਇਦ ਤੇ।
ਨਹੀਂ ਹਾਂ, ਉਹ ਤੇ ਆਪ ਹੁਣ ਸੀਮੈਂਟ ਨਾਲ ਪੂਰਾ ਸਿਆਸਤ ਦਾ ਕਹਿ ਲੋ ਕਿ ਥੜਾ ਬਣਾ ਕੇ ਗਏ ਨੇ।
ਜੀ ਜੀ। ਹੂੰ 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 ਜੀ। ਜੋਰਾਵਰ ਢਿੱਲੋਂ ਜੀ ਤੇ ਦੋਸਤ ਮਿੱਤਰ ਦੱਸ ਰਹੇ ਨੇ ਜੀ ਸੋਲਾਂ ਸਤਾਰਾਂ ਲੱਖ ਰੁਪਈਆ ਬਣਦਾ ਇੱਕ ਦਿਨ ਦਾ, ਬੜੇ ਬੜੇ ਪੈਸੇ ਬਣਦੇ ਨੇ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਸੋਲਾਂ ਸਤਾਰਾਂ ਲੱਖ
ਹੂੰ। ਹੂੰ।
ਇੱਕ ਦਿਨ ਦਾ, ਤੇ ਸੱਤ ਲੱਖ ਹਿੱਸਾ ਪੱਤੀ ਉਹ ਵੰਡ ਦਿਓ, ਸੈਲਰੀ ਖਰਚੇ ਸਾਰੇ ਵੰਡ ਦਿਓ, ਸੱਤ ਲੱਖ ਮੋਟਾ ਮੋਟੀ ਦਸ ਲੱਖ ਦੀ ਦਿਹਾੜੀ ਸਰ।
ਜੀ। ਹੂੰ। ਜੀ।
ਐ ਤੋਂ ਵੱਡੀ ਕੋਈ ਜੌਬ ਹੈਗੀ ਆ ਜਾਂ ਈਜ਼ੀ ਮਨੀ ਬਣ ਸਕਦੀ ਹੈ ਸਰ?
ਕੋਈ ਨਹੀਂ ਕਿਤੇ ਵੀ। ਹੂੰ। ਜੀ।